ਸਰ, ਰਕਮਾ ਜਿਹੜੇ ਇੱਕ ਅਹ, ਕੰਕਾਲ ਮਿਲਿਆ, ਕੀ ਇਹ ਮਾਮਲਾ ਸਰ?
ਰਾਤੀ ਸਾਨੂੰ ਸੂਚਨਾ ਮਿਲੀ ਸੀ ਕਿ ਕੋਈ ਬੰਦ ਘਰ ਦੇ ਵਿੱਚ ਅ, ਪਿੰਜਰ ਪਿਆ ਤੇ ਉਹ ਜਾ ਕੇ ਅਸੀਂ ਨੋਟਿਸ ਭੇਜਿਆ, ਮੌਕੇ 'ਤੇ ਵੈਰੀਫਾਈ ਕੀਤਾ ਤਾਂ ਦੇਖਿਆ ਕਿ ਬੰਦ ਘਰ ਦੇ ਵਿੱਚ, ਅ, ਜਿਹਨੂੰ ਦੱਸਦੇ ਵੀ ਦੋ ਢਾਈ ਸਾਲ ਤੋਂ ਬੰਦ ਪਿਆ ਸੀ ਘਰ, ਉਹਦੇ ਵਿੱਚ ਇਨਸਾਨੀ ਪਿੰਜਰ ਸੀ। ਉਹ ਫਿਰ ਅਸੀਂ ਸਾਰਾ ਵੈਰੀਫਾਈ, ਐਫ ਐਸ ਐਲ ਟੀਮ ਨੂੰ ਬੁਲਾਇਆ ਮੌਕੇ 'ਤੇ, ਸਾਰਾ ਵੈਰੀਫਾਈ ਕੀਤਾ ਤਾਂ ਫਿਰ ਪਤਾ ਚੱਲਿਆ ਵੀ ਇਹ ਸੁਰਿੰਦਰ ਸ਼ਰਮਾ ਨਾਂ ਦਾ ਵਿਅਕਤੀ ਹੈ ਜੋ ਰਿਟਾਇਰਡ ਪਰਸਨ ਹੈ। ਇਹਦੀ ਸੱਤਰ ਸਾਲ ਦੇ ਕਰੀਬ ਉਮਰ ਸੀ ਅਤੇ ਡੈੱਡ ਬੋਡੀ ਦੇਖਣ ਤੋਂ ਲੱਗਦਾ ਵੀ ਦੋ ਢਾਈ ਸਾਲ ਪਹਿਲਾਂ ਉਹਦੀ ਕਿਤੇ ਅਚਾਨਕ ਮੌਤ ਹੋ ਗਈ ਸੀ ਅਤੇ ਅੰਦਰੀ ਸਰੀਰ ਮਤਲਬ ਕਿ ਉਹਦਾ ਸਿਰਫ ਪਿੰਜਰ ਬਚ ਗਿਆ ਸੀ ਅਤੇ ਮਾਸ ਉਹਦੇ ਕੋਈ।
ਸਰ, ਕੋਈ ਪਤਾ ਨਹੀਂ ਲੱਗੇ ਪਹਿਲੇ ਘਰ ਪਰਿਵਾਰ ਕੋਈ ਨਹੀਂ ਇਹਦੇ ਨਾਲ ਕੋਈ ਘਰ ਦਾ ਰਹਿੰਦਾ ਹੋਵੇ?
ਉਹਦੇ ਵਿੱਚ ਪਤਾ ਲੱਗਿਆ ਸਾਨੂੰ, ਜਿਹੜੀ ਪੁੱਛ ਪੜਤਾਲ ਤੋਂ ਪਤਾ ਲੱਗਿਆ ਵੀ ਉਹਦੇ ਉਹਦਾ ਕਿਸੇ ਨਾਲ ਜ਼ਿਆਦਾ ਕੋਈ ਸੰਬੰਧ ਨਹੀਂ ਸੀ। ਘਰ ਦੇ ਅੰਦਰ ਹੀ ਰਹਿੰਦਾ ਸੀ ਉਹ, ਜਿਹਨਾਂ ਚਿਰ ਰਹਿੰਦਾ ਸੀ ਵੀ ਕਦੀ ਕਦਾਈ ਬਾਹਰ ਨਿਕਲਦਾ ਸੀ, ਬਹੁਤ ਘੱਟ ਕਿਸੇ ਨਾਲ ਉਹਦਾ ਮਿਲਵਰਤਨ ਸੀਗਾ।
ਲੇਕਿਨ ਸਰ, ਜਿੱਦਾਂ ਕਹਿ ਰਹੇ ਹੋ ਢਾਈ ਸਾਲ ਤੋਂ, ਢਾਈ ਸਾਲ ਹੋ ਗਏ ਬੰਦ ਪਿਆ ਸੀ, ਕਿ ਕਿਤੇ ਸਮੈਲ ਸਮੂਲ ਨਹੀਂ ਆਈ ਡੈਡ ਬੋਡੀ ਸੜਨ ਦੀ ਜਾਂ ਕਿਤੇ?
ਸਮੈਲ ਤਾਂ ਆਈ ਹੋਊਗੀ, ਹੁਣ ਕਹਿੰਦੇ ਤਾਂ ਹੈ, ਪਰ ਹੁਣ ਦੇਖੋ ਲੋਕਾਂ ਦਾ ਤਾਂ ਗੁਆਂਢ ਗੁਆਂਢ ਦੇ ਵਿੱਚ ਸਮੈਲ ਤਾਂ ਆਉਂਦੀ ਹੈ। ਦੇਖੋ ਡੈੱਡ ਬੋਡੀ ਦੇ ਵਿੱਚੋਂ ਤਾਂ ਮੌਕੇ 'ਤੇ ਆਈ ਹੋਊਗੀ।
ਤੇ
ਪਰ ਸਰ, ਢਾਈ ਸਾਲ ਹੋ ਗਏ ਤੇ ਇੰਨੇ ਚਿਰ ਦਾ ਕੋਈ ਕੋਈ ਵੀ ਪਰਿਵਾਰ ਮੈਂਬਰ ਇੱਥੇ ਨਹੀਂ ਦਿਖਣਾ ਇਹਨੂੰ? ਕੋਈ ਪਤਾ ਲੱਗਿਆ ਕਿ ਪਰਿਵਾਰ ਮੈਂਬਰ ਹੈਗਾ ਵੀ?
ਉਹ ਗੱਲ ਪਰਿਵਾਰ ਮੈਂਬਰ ਇਹਦੇ ਭਤੀਜੇ ਨਾਲ ਸਾਡੀ ਗੱਲ ਹੋਈ ਸੀ, ਉਹ ਅਹ, ਰਾਂਚੀ ਰਹਿੰਦਾ ਉਹਦਾ ਭਤੀਜਾ, ਉਹਦੇ ਨਾਲ ਗੱਲ ਹੋਈ ਸੀ। ਬਾਕੀ ਹੁਣ ਅਸੀਂ ਕੰਕਾਲ ਨੂੰ ਉੱਥੋਂ ਚੁਕਵਾ ਕੇ ਅਤੇ ਡੈੱਡ ਹਾਊਸ ਰਖਵਾ ਤਾ ਰਜਿੰਦਰਾ ਹਸਪਤਾਲ। ਬਾਕੀ ਉਹਦਾ ਕੋਈ ਵਾਰਸ ਆਉਂਦਾ ਫਿਰ ਅਸੀਂ ਕੋਈ ਅਗਲੀ ਕਾਰਵਾਈ ਕਰ ਦਿੰਦੇ।
ਸੂਚਨਾ ਕਿੱਦਾਂ ਮਿਲੀ ਸਰ ਕਿ ਅੰਦਰ ਡੈਡ ਬੋਡੀ ਪਈ ਹੈ?
ਸੂਚਨਾ ਰਾਤੀ ਉੱਥੇ ਕੋਈ ਸ਼ੱਕੀ ਵਿਅਕਤੀ ਕਹਿੰਦੇ ਸੀ ਘੁੰਮ ਰਿਹਾ, ਇਸ ਕਰਕੇ ਕੋਈ ਉਹਨੂੰ ਚੈੱਕ ਚੁੱਕ ਕਰਦੇ ਹਾਂ। ਅਹ ਉਹ ਦੇਖਣ ਜਦੋਂ ਉੱਤੋਂ ਪੌੜੀਆਂ ਤੋਂ ਬੰਦਾ ਥੱਲੇ ਉਤਰ ਕੇ ਦੇਖਿਆ, ਕਿਉਂਕਿ ਅਹ ਜਿਹੜਾ ਮਕਾਨ ਸੀ ਉਹ ਅੰਦਰੋਂ ਲੌਕ ਸੀਗਾ। ਉਹ ਇਹਦੇ 'ਚ ਇਹ ਦੇਖਦੇ ਸੀ ਵੀ ਕੋਈ ਬੰਦ ਪਏ ਘਰ ਦੇ ਵਿੱਚ ਕੋਈ ਸ਼ੱਕੀ ਵਿਅਕਤੀ ਨਾ ਲੁਕਿਆ ਹੋਵੇ, ਉਹ ਚੈੱਕ ਕਰਦੇ ਸੀ, ਉਹ ਅੰਦਰ ਫਿਰ
ਹੁਣ ਕਿੱਦਾਂ ਦੀ ਕਾਰਵਾਈ ਕਰ ਰਹੇ ਹੋ ਸਰ ਤੁਸੀਂ?
ਕਾਰਵਾਈ ਵਾਰਸ ਆਉਂਦੇ ਹੀ। ਦੇਖੋ ਫਿਲਹਾਲ ਕੋਈ ਇੱਦਾਂ ਦਾ ਕੋਈ ਕ੍ਰਾਈਮ ਵਾਲੀ ਤਾਂ ਕੋਈ ਗੱਲ ਲੱਗਦੀ ਨਹੀਂ, ਤਾਂ ਵੀ ਅਚਾਨਕ ਹੀ ਹੋਈ ਲੱਗਦੀ ਹੈ ਮੌਤ, ਕਿਉਂਕਿ ਉਹ ਸੱਤਰ ਸਾਲ ਦੇ ਕਰੀਬ ਉਮਰ ਸੀ। ਕੁਛ ਉਹਦਾ ਮੈਡੀਕਲ ਰਿਕਾਰਡ ਵੀ ਮਿਲਿਆ, ਥੋੜ੍ਹਾ ਥੋੜ੍ਹਾ ਦਿਮਾਗੀ ਤੌਰ 'ਤੇ ਵੀ ਅਪਸੈਟ ਸੀ।
ਤੇ ਸਰ,
ਘਰ ਦੇ ਵਿੱਚ ਕੋਈ ਚੋਰੀ ਵਗੈਰਾ ਕੋਈ ਇਸ ਤਰ੍ਹਾਂ ਦਾ ਕੋਈ ਲੱਗਿਆ ਕਿ ਚੋਰੀ ਤਾਂ ਨਹੀਂ?
ਨਹੀਂ, ਚੋਰੀ ਵਗੈਰਾ ਤਾਂ ਕੋਈ ਇੱਦਾਂ ਦਾ ਕੁਛ ਲੱਗਦਾ ਨਹੀਂ, ਕਿਉਂਕਿ ਧੂੜ ਮਿੱਟੀ ਸਾਰੀ ਜੰਮੀ ਹੋਈ ਹੈ।
ਕੁਝ ਲੱਗਦਾ ਇਹਦੀ ਘਰ ਵਾਲੀ ਵੀ ਹੈਗੀ ਹੈ ਜਾਂ ਪਰਿਵਾਰ ਘਰ ਵਾਲੇ ਕੋਈ ਹੈ?
ਨਹੀਂ, ਅਜੇ ਹੋਰ ਤਾਂ ਇੱਥੇ ਹੀ ਪਤਾ ਲੱਗਿਆ ਵੀ ਇਹ ਇਕੱਲਾ ਹੀ ਰਹਿੰਦਾ ਸੀ, ਕੋਈ ਇਹਦਾ ਵਿਆਹ ਵਗੈਰਾ ਨਹੀਂ ਹੋਇਆ ਸੀ, ਕੋਈ ਬੱਚਾ ਹੈ ਨਹੀਂ ਇਹਦਾ। ਫਿਲਹਾਲ ਇਹੀ ਵੈਰੀਫਾਈ ਹੋਇਆ।
ਠੀਕ।